ਹਾਂਜੀ, ਅੱਜ ਤੁਹਾਨੂੰ ਦਿਖਾਵਾਂਗੇ ਮਿੰਨੀ ਕਨੇਡਾ, ਜੋ ਕਿ ਦੇਖਣ 'ਚ ਬਹੁਤ ਖੂਬਸੂਰਤ ਆ, ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਮਾਹੌਲ ਆ, ਏਰੀਆ, ਤੇ ਪ੍ਰੋਪਰ ਇੱਥੇ ਗੇਮਾਂ ਨੇ ਤੇ ਪ੍ਰੋਪਰ ਲਾਈਟਿੰਗ ਕਰੀ ਹੋਈ ਹੈ ਇੱਥੇ। ਬੀਅਰ ਬਾਰ ਤੁਸੀਂ ਦੇਖ ਸਕਦੇ ਹੋ, ਬੀਅਰ ਬਾਰ ਬਣਿਆ ਹੋਇਆ ਤੇ ਦੋਸਤਾਂ ਮਿੱਤਰਾਂ ਨਾਲ ਨੱਚਣਾ ਟੱਪਣਾ ਵਾਸਤੇ ਪ੍ਰੋਪਰ ਜਗ੍ਹਾ ਬਣੀ ਹੋਈ ਆ। ਪਾਰਟੀ ਕਰਨੀ ਹੋਵੇ ਜੇ ਤੁਸੀਂ, ਚੰਡੀਗੜ੍ਹ ਨੂੰ ਮਾਤ ਪਾਉਣ ਵਾਲਾ। ਇੱਥੇ ਬ੍ਰਾਂਡ ਅਵੇਲੇਬਲ ਆ, ਸੈਂਟਾ ਬਹੁਤ ਖੂਬਸੂਰਤ। ਅਸੀਂ ਸੁਬਾਹ ਦੇ ਸਮੇਂ ਗਏ ਸੀ। ਤੁਸੀਂ ਇੱਥੋਂ ਕੱਪੜੇ ਲੀੜੇ, ਸ਼ੂ, ਹਰ ਇੱਕ ਪ੍ਰਕਾਰ ਦੀ ਚੀਜ਼ ਬਾਏ ਕਰ ਸਕਦੇ ਹੋ। ਇਹ ਬਣਿਆ ਹੋਇਆ ਬਰਨਾਲੇ ਤੋਂ ਬਠਿੰਡਾ ਰੋਡ 'ਤੇ ਹੰਡਿਆਏ ਦੇ ਵਿੱਚ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਬ੍ਰਾਂਡ, ਹਰ ਇੱਕ ਤਰ੍ਹਾਂ ਦਾ ਫੂਡ, ਕਹਿਣ ਦਾ ਮਤਲਬ ਜੋ ਕੁਛ ਤੁਸੀਂ ਕੈਨੇਡਾ ਦੇ ਵਿੱਚ ਦੇਖਦੇ ਹੋ ਉਹੀ A to Z ਇੱਥੇ ਹਰ ਇੱਕ ਚੀਜ਼ ਹੈ। ਸਟਾਰਬਕ ਦੇਖ ਸਕਦੇ ਹੋ, ਸਟਾਰਬਕ ਆ, KFC। ਗੱਡੀਆਂ ਦੀ ਲਾਈਨਾਂ ਦੇਖ ਸਕਦੇ ਹੋ ਤੁਸੀਂ ਕਿੰਨੀਆਂ ਲੱਗੀਆਂ ਹੋਈਆਂ ਨੇ। ਰਾਤ ਦੇ ਸਮੇਂ ਬਹੁਤ ਜ਼ਿਆਦਾ ਲੱਗ ਜਾਂਦੀਆਂ ਨੇ। ਬਰਗਰ ਕਿੰਗ, ਮੈਕਡੋਨਲਡਸ, ਪ੍ਰੋਪਰ ਬਹੁਤ ਖੂਬਸੂਰਤ ਬਣਿਆ ਹੋਇਆ। ਜੇ ਤੁਸੀਂ ਨਹੀਂ ਆਏ ਹੋਏ ਤਾਂ ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਫੁੱਲ ਟੂਰ ਦੇਵਾਂਗੇ। ਜੇ ਤੁਹਾਡੇ ਫੈਮਿਲੀ ਮੈਂਬਰਾਂ ਨਹੀਂ ਆਏ ਹੋਏ, ਤੁਸੀਂ ਉਹਨਾਂ ਨੂੰ ਵੀ ਵੀਡੀਓ ਸ਼ੇਅਰ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਸ਼ੂ, ਹਰ ਇੱਕ ਕੱਲੀ ਕੱਲੀ ਪ੍ਰੋਪਰ ਚੀਜ਼ ਹੈ। ਤੁਸੀਂ ਇਹਦੇ ਵਿੱਚ ਆ ਕੇ, ਜੇ ਆਪਾਂ ਬੰਦੇ ਨੂੰ ਉਰੇ ਲਿਆ ਕੇ ਅੰਦਰ ਛੱਡ ਦਈਏ, ਉਹ ਉਸ ਨੂੰ ਐਂ ਲੱਗੂ ਕਿ ਆਪਾਂ ਕੈਨੇਡਾ ਦੇ ਵਿੱਚ ਆ ਕੇ, ਇੰਨਾ ਖੂਬਸੂਰਤ ਬਣਿਆ ਹੋਇਆ। ਇੱਥੇ ਲੋਕ ਆਪਦੀਆਂ ਤਸਵੀਰਾਂ ਖਿਚਵਾਉਂਦੇ ਨੇ। ਸ਼ਾਮ ਦੇ ਵੇਲੇ ਇੱਥੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਘੁੰਮਣ ਫਿਰਨ ਵਾਸਤੇ ਆਉਂਦੇ ਨੇ। ਅਤੇ ਜੇ ਤੁਹਾਡੇ ਘਰੇ ਗੈਸਟ ਆ ਚੁੱਕੇ ਨੇ, ਤੁਸੀਂ ਉਹਨਾਂ ਨੂੰ ਇੱਥੇ ਲੈ ਕੇ ਆ ਸਕਦੇ ਹੋ, ਕਿਉਂਕਿ ਦੇਖਣ 'ਚ ਬਹੁਤ ਖੂਬਸੂਰਤ ਜਗ੍ਹਾ ਇਹ। ਪਰ ਇੱਥੇ ਸ਼ਾਮ ਦੇ ਸਮੇਂ ਆਉਣ 'ਚ ਬੋਟਿੰਗ ਹੁੰਦੀ ਆ, ਵੱਖ ਵੱਖ ਪ੍ਰਕਾਰ ਦੀਆਂ ਚੀਜ਼ਾਂ ਹੁੰਦੀਆਂ ਨੇ।
ਹੁਣ ਤੁਹਾਨੂੰ ਦਿਖਾਉਣਾ ਹੈ ਬੋਟਿੰਗ, ਜੋ ਕਿ ਤੁਸੀਂ ਬੋਟਿੰਗ ਕਰ ਸਕਦੇ ਹੋ। ਦੇਖੋ, ਅੱਡ ਇੱਕ ਪਲੇਟਫਾਰਮ ਇਹਦਾ ਬਣਿਆ ਹੋਇਆ ਜਿੱਥੇ ਤੁਸੀਂ ਬੋਟਿੰਗ ਕਰ ਸਕਦੇ ਹੋ। ਬਹੁਤ ਹੀ ਖੂਬਸੂਰਤ ਜਗ੍ਹਾ ਬਣੀ ਹੋਈ ਆ, ਤੁਸੀਂ ਆਪਦੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਖਿਚਵਾ ਸਕਦੇ ਹੋ। ਪ੍ਰੋਪਰ ਇੱਕ ਮੈਪ ਬਣਿਆ ਹੋਇਆ, ਤੁਸੀਂ ਇਹਨੂੰ ਵੀਡੀਓ ਰੋਕ ਕੇ ਮੈਪ ਦੇਖ ਵੀ ਸਕਦੇ ਹੋ, ਕਿਹੜੀ ਚੀਜ਼ ਕਿੱਥੇ ਬਣੀ ਹੋਈ ਆ। ਆਪਾਂ ਨੂੰ ਫਿਰ ਥੋੜ੍ਹਾ ਜਿਹਾ ਅੰਦਾਜ਼ਾ ਹੋ ਜਾਂਦਾ। ਦੇਖ ਸਕਦੇ ਹੋ, ਕੱਲੀ ਕੱਲੀ ਪ੍ਰੋਪਰ ਕੱਲੀ ਕੱਲੀ ਚੀਜ਼ ਬਾਰੇ ਦੱਸਿਆ ਗਿਆ। ਆਪਾਂ ਆ ਚੁੱਕੇ ਹਾਂ ਗੇਮਿੰਗ ਏਰੀਆ ਦੇ ਵਿੱਚ, ਜਿੱਥੇ ਕਿ ਸਪੋਰਟਸ ਕਾਰਾਂ ਕਹਿ ਦਿੰਦੇ ਆਪਾਂ, ਸਮੋਲ ਕਾਰਾਂ ਕਹਿ ਲਓ ਜਾਂ ਜੋ ਉਹ ਇੱਥੇ ਟਰੈਕ 'ਤੇ ਚੱਲਦੀਆਂ ਨੇ। ਅਤੇ ਜੇ ਛੋਟਿਆਂ ਬੱਚਿਆਂ ਦੇ ਨਾਲ ਨਾਲ ਵੱਡਿਆਂ ਦੇ ਲਈ ਵੀ ਗੇਮਾਂ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਬਹੁਤ ਹੀ ਸੋਹਣੇ ਖੂਬਸੂਰਤ ਕਲਰਫੁੱਲ ਲਾਈਟਿੰਗ ਚੱਲਦੀ ਆ। ਬਾਰ ਇੱਥੇ ਬੀਅਰ ਬਾਰ ਬਣੀ ਹੋਈ ਆ, ਅੰਦਰ ਬੀਅਰ ਬਾਰ ਆ ਸਕਦੇ ਹੋ। ਇਹ ਜੇ ਆਪਾਂ ਆਪਦੇ ਫੋਨਾਂ ਦੇ ਵਿੱਚ ਕਾਰਟੂਨ ਦੇਖਦੇ ਸੀ, ਉਹੋ ਜਿਹੀਆਂ ਇੱਥੇ ਤਸਵੀਰਾਂ ਬਣੀਆਂ ਹੋਈਆਂ ਨੇ, ਬਹੁਤ ਹੀ ਖੂਬਸੂਰਤ ਲੱਗਦੀਆਂ ਨੇ।
ਜਿਹਨੂੰ ਆਪਾਂ ਡੋਂਕੀ ਕਹਿ ਦਿੰਦੇ ਹਾਂ। ਦੇਖੋ ਕਿੰਨਾ ਖੂਬਸੂਰਤ ਲੱਗਦਾ ਦੇਖਣ 'ਚ, ਸਮਾਈਲ ਪਾਸ ਕਰਦਾ ਅਤੇ ਦੇਖਣ 'ਚ ਬਹੁਤ ਸੋਹਣਾ ਲੱਗਿਆ ਸਾਨੂੰ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਢੱਠਾ, ਜਿਹਨੂੰ ਕਹਿ ਦਿੰਦੇ ਹਾਂ ਬੈਲ। ਦੇਖੋ ਬੈਲ ਦੇਖਣ 'ਚ ਤਾਂ ਪਰ ਬੈਲ ਡਰਾਉਣਾ ਹੁੰਦਾ, ਇਹ ਐਂ ਕਿਊਟ ਜਿਹਾ ਲੱਗਦਾ। ਦੇਖੋ ਇਹਦੇ ਡੇਲੇ ਵੱਡੇ ਜਿਹੇ, ਤਾਂ ਕਿਊਟ ਲੱਗਿਆ ਸਾਨੂੰ ਇਹ। ਕਈ ਲੋਕ ਇੱਥੋਂ ਫੋਟੋਆਂ, ਬੱਚੇ ਫੋਟੋਆਂ ਵੀ ਖਿਚਵਾਉਂਦੇ ਨੇ ਇਹਨਾਂ ਉੱਤੇ ਚੜ੍ਹ ਕੇ, ਤਾਂ ਬਹੁਤ ਵਧੀਆ ਲੱਗਦਾ। ਉਸ ਤੋਂ ਬਾਅਦ ਜੇ ਤੁਹਾਡੇ ਨਾਲ ਛੋਟੇ ਬੱਚੇ ਨੇ, ਤੁਸੀਂ ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ 'ਚ ਝੂਟੇ ਮਾਟੇ, ਤੁਸੀਂ ਉਹਨਾਂ ਨੂੰ ਗੇੜੇ ਵੀ ਕਢਵਾ ਸਕਦੇ ਹੋ। ਇਹਦਾ ਹਜੇ ਕੰਮ ਪ੍ਰੋਪਰ ਚੱਲੀ ਜਾ ਰਿਹਾ outlet ਦਾ। ਬਹੁਤ ਸੋਹਣੇ ਟਰੀ ਲੱਗਦੇ ਨੇ, ਜਿਵੇਂ ਆਪਾਂ ਵਿਦੇਸ਼ਾਂ ਦੇ ਵਿੱਚ ਦੇਖਦੇ ਹੁੰਦੇ ਹਾਂ ਉਸ ਤਰ੍ਹਾਂ ਦੀ ਫੀਲਿੰਗ ਇੱਥੇ ਆ ਕੇ ਆਉਂਦੀ ਆ। ਅਤੇ ਬਹੁਤ ਖੂਬਸੂਰਤ ਸਾਫ ਸੁਥਰਾ ਪਾਣੀ ਸੀ ਅਤੇ ਬਹੁਤ ਸਾਫ ਸੁਥਰਾ ਰੋਡ, ਪੇੜ ਪੌਦੇ ਪੂਰਾ ਵਧੀਆ ਸੀ, ਇਨਵਾਇਰਮੈਂਟ ਪੂਰਾ ਇੱਕ ਨੰਬਰ ਸੀ, ਆਪਾਂ ਕਹਿ ਦਿੰਦੇ ਹਾਂ ਆਲ ਗੁੱਡ। ਉਸ ਤੋਂ ਬਾਅਦ ਤੁਸੀਂ ਜੇ ਮੈਂ ਤੁਹਾਨੂੰ ਇੱਥੇ ਬ੍ਰਾਂਡਾਂ ਦੇ ਨਾਂ ਦੱਸਣ ਲੱਗ ਗਿਆ ਤਾਂ ਮੈਨੂੰ ਲੱਗਦਾ ਇੱਥੇ ਅਣਗਿਣਤ ਬ੍ਰਾਂਡ ਹੋਣਗੇ, ਤੁਸੀਂ ਦੇਖ ਸਕਦੇ ਹੋ। ਅਤੇ ਅੱਡ ਅੱਡ ਪ੍ਰਕਾਰ ਦੇ ਇੱਥੇ ਔਫਰ ਵੀ ਲੱਗੇ ਹੁੰਦੇ ਨੇ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਕੀ ਕਰਿਓ ਜੀ ਤੁਸੀਂ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਉਰੇ ਆਉਣਾ, ਅਤੇ ਸਾਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। Thanks for watching video.